ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੌਸਮ ਦਾ ਹੁਣ ਚੇਂਜ ਸਟਾਰਟ ਹੋ ਰਿਹਾ, ਮੌਨਸੂਨ ਸੀਜ਼ਨ ਸਿਰ ਤੇ ਹੈ ਤੇ ਹਰ ਵਾਰ ਦੀ ਤਰ੍ਹਾਂ ਅਸੀਂ ਜਿਹੜਾ ਹੈ ਆਪਣੇ ਤੌਰ ਤੇ ਮੌਨਸੂਨ ਦੀਆਂ ਡਿਊਟੀਆਂ ਦੀ ਤਿਆਰੀ ਅਸੀਂ ਕਰਦੇ ਹਾਂ। ਉਸ ਦੇ ਲੜੀ 'ਚ ਅਸੀਂ ਮੁਲਾਜ਼ਮਾਂ ਨੂੰ ਗਮ ਸ਼ੂਜ਼, ਰੇਨ ਕੋਟਸ ਔਰ ਅੰਬਰੇਲਾਜ਼ ਇਹ ਪ੍ਰੋਵਾਈਡ ਕਰਦੇ ਹਾਂ ਸਰਕਾਰੀ ਤੌਰ ਤੇ ਵੀ। ਲੇਕਿਨ ਮੈਂ ਧੰਨਵਾਦੀ ਹਾਂ JCI ਦਾ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਪ੍ਰਦੀਪ ਸਿੰਘ ਮੁੰਡੀ, PR director ਸਰਦਾਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਕਿ ਸਾਨੂੰ ਅੱਜ ਇਸ 100 ਤੋਂ ਵੱਧ ਜਿਹੜੇ ਹੈ ਸਟੈਂਡਿੰਗ ਅੰਬਰੇਲਾਜ਼ ਉਹ ਪ੍ਰੋਵਾਈਡ ਕੀਤੇ ਹੈ। ਤੇ ਇਹ ਜ਼ਰੂਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਵੈਲਫੇਅਰ ਲਈ, ਉਹਨਾਂ ਦੇ ਜਿਹੜੇ ਕੰਮਕਾਜ ਔਰ ਡਿਊਟੀ ਦੇ ਵਿੱਚ ਮਦਦਗਾਰ ਹੋਣਗੇ।
ਤੇ ਲੱਗ ਰਿਹਾ ਕਿ ਜਿੱਦਾਂ ਕਿ ਇਹਨਾਂ ਨੇ ਇੱਕ ਹੋਰ ਮੰਗ ਕੀਤੀ ਸੀ ਕਿ ਤੁਹਾਡੇ ਵੱਲੋਂ ਕਿ ਰਿਫਲੈਕਟਰ ਲਗਾ ਕੇ ਲੋਕਾਂ ਦੀ ਸੇਫਟੀ ਵਾਸਤੇ ਸ਼ੁਰੂ ਕੀਤਾ ਜਾਵੇ, ਕੀ ਕਾਰਪੋਰੇਸ਼ਨ ਨਾਲ ਗੱਲਬਾਤ ਕੀਤੀ ਜਾਏਗੀ?
ਜੀ ਬਿਲਕੁਲ, ਰਿਫਲੈਕਟਿਵ ਸਾਈਨ ਬੋਰਡਸ ਹੈ, ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਟਾਈਮ ਟੂ ਟਾਈਮ ਕਾਰਪੋਰੇਸ਼ਨ ਨੂੰ ਲਿਖਦੇ ਰਹਿੰਦੇ ਹਾਂ ਔਰ ਉਹਨਾਂ ਵੱਲੋਂ ਲਗਾਏ ਵੀ ਜਾਂਦੇ ਆ। ਲੇਕਿਨ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਜਿੰਨਾ ਮਰਜ਼ੀ ਕੰਮ ਹੋ ਜਾਏ ਉਹ ਘੱਟ ਹੈ। ਅਗਰ ਇਹ ਵੀ ਕੁਝ ਸਾਡੀ ਮਦਦ ਕਰਨਗੇ ਤਾਂ ਅਸੀਂ ਉਹਦੀ ਐਪਰੀਸ਼ੀਏਟ ਕਰਾਂਗੇ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਅਸੀਂ ਇਹੋ ਜਿਹੇ ਜਿਹੜੇ ਚੌਂਕ ਹੈਗੇ ਆ ਜਾਂ ਜਗ੍ਹਾ ਹੈਗੀ ਹੈ ਜਿੱਥੇ ਇਹਨਾਂ ਦੀ ਲੋੜ ਹੈ, ਉਹ ਆਇਡੈਂਟੀਫਾਈ ਕਰੀਏ ਔਰ ਕਾਰਪੋਰੇਸ਼ਨ ਨਾਲ ਮਿਲ ਕੇ ਵਿਦ ਪ੍ਰਾਇਰ ਪਰਮਿਸ਼ਨ ਔਰ ਰੂਲਸ ਮੁਤਾਬਕ ਉਹਨਾਂ ਨੂੰ ਜਲਦੀ ਤੋਂ ਜਲਦੀ ਲਗਾਈਏ।
ਸਰ, ਬਰਸਾਤ ਦੇ ਦਿਨਾਂ 'ਚ ਕਿੰਨੀ ਕੁ ਮੁਸ਼ਕਲ ਆਉਂਦੀ ਸੀਗੀ ਸਰ ਮੁਲਾਜ਼ਮਾਂ ਨੂੰ?
ਸੌਰੀ, ਹਾਂਜੀ।
ਮੈਂ ਕਿਹਾ ਬਰਸਾਤ ਦੇ ਦਿਨਾਂ 'ਚ ਕਿੰਨੀ ਕੁ ਮੁਸ਼ਕਲ ਆਉਂਦੀ ਸੀ ਸਰ, ਜਿਸ ਤਰ੍ਹਾਂ ਕਿ ਸਰਵਿਸ ਕਰਨ ਵਾਸਤੇ, ਕਿਉਂਕਿ ਜਾਮ ਲੱਗ ਜਾਂਦੇ ਸੀ, ਉਹਦੇ ਕਾਰਨ ਕਿੰਨੀ ਕੁ ਨਿਜਾਤ ਮਿਲੀ?
ਦੇਖੀਏ, ਬਰਸਾਤ ਦਾ ਜਿਹੜਾ ਹੈ ਇਹ ਬੜਾ ਚੈਲੰਜਿੰਗ ਟਾਈਮ ਹੁੰਦਾ ਔਰ ਕਿਉਂਕਿ ਜਿਹੜੇ ਸਾਡੇ ਡਰੇਨਸ ਹੁੰਦੇ ਆ ਉਹ ਜਿਹੜੀ ਗਾਰਬੇਜ ਔਰ ਲੋਕ ਕੂੜਾ ਵਗੈਰਾ ਸਿੱਟ ਦਿੰਦੇ ਆ, ਉਹ ਪਹਿਲੀ ਬਾਰਿਸ਼ ਦੇ ਨਾਲ ਉਹਦੇ ਨਾਲ ਜਿਹੜੇ ਡਰੇਨਸ ਆ ਬਲੌਕ ਹੋ ਜਾਂਦੇ ਆ ਤੇ ਉਹਨਾਂ ਨੂੰ ਖੁਲਵਾਉਣਾ ਬੜੀ ਜ਼ਰੂਰੀ ਹੈ। ਉਹਦੇ ਲਈ ਸਾਡੀ ਗੱਲਬਾਤ ਆਲਰੇਡੀ ਚੱਲ ਰਹੀ, ਕਾਰਪੋਰੇਸ਼ਨ ਵੱਲੋਂ ਬੜਾ ਵਧੀਆ ਕੰਮ ਕੀਤਾ ਜਾ ਰਿਹਾ ਔਰ ਡਰੇਨਸ ਦੀ ਸਫਾਈ ਦਾ ਉਹਨਾਂ ਨੇ ਪਲਾਨ ਬਣਾਇਆ ਹੋਇਆ। ਡਰੇਨਸ ਦੀ ਸਫਾਈ ਜਾਰੀ ਹੈ ਜਿਹਦੇ ਨਾਲ ਘੱਟ ਤੋਂ ਘੱਟ ਵਾਟਰ ਲੌਗਿੰਗ ਹੋਏ ਔਰ ਟ੍ਰੈਫਿਕ ਜਿਹੜਾ ਸਮੂਥ ਚੱਲ ਸਕੇ।
ਅਸੀਂ ਹਮੇਸ਼ਾ ਚੌਂਕਾਂ 'ਚ ਦੇਖੀਦਾ ਜੀ, ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁਲਾਜ਼ਮ ਬੜੀ ਜੱਦੋ-ਜਹਿਦ ਕਰਦੇ ਨੇ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਟੈਂਪਰੇਚਰ ਇਸ ਵਾਰ 50 ਨੂੰ ਵੀ ਟੱਚ ਕੀਤਾ, ਤੁਸੀਂ ਦੇਖਦੇ ਹੋਵੋਗੇ। ਅਸੀਂ ਏਸੀ ਗੱਡੀਆਂ 'ਚ ਬਹਿ ਕੇ ਲੰਘ ਜਾਈਦਾ ਤੇ ਕਈ ਜਗ੍ਹਾ ਤੇ ਦੇਖੀਦਾ ਮੁਲਾਜ਼ਮ ਜਿਹੜੇ ਨੇ ਚੌਂਕਾਂ 'ਚ ਖੜ੍ਹੇ ਨੇ, ਟ੍ਰੈਫਿਕ ਕੰਟਰੋਲ ਕਰ ਰਹੇ ਆ, ਕੋਈ ਉਹਨਾਂ ਨੂੰ ਸੁਵਿਧਾ ਨਹੀਂ ਹੈ, ਬਹੁਤ ਦਿੱਕਤ ਆ ਰਹੀ ਹੈ। ਸੋ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ JCI Ludhiana central ਨੇ ਔਰ ਜਿਹਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਸਾਡੇ ਬੜੇ ਅੱਛੇ ਸਪਾਂਸਰ ਉਧੇਰਾ ਫਾਸਟਨਰਸ ਤੋਂ ਸੁਮਿਤ ਜੀ ਔਰ ਐਕਸਪਰਟੀਫਾਈ ਤੋਂ ਸਾਡੇ ਪੰਕਜ ਜੀ ਔਰ ਅਮੀਸ਼ਾ ਬੁਟੀਕ ਤੋਂ ਸਾਡੇ ਸਮਿਤ ਮਿੱਤਲ ਜੀ ਔਰ GSD Buildcon ਜਿਹੜੀ ਕੰਪਨੀ ਹੈ ਉਹਨਾਂ ਵੱਲੋਂ ਔਰ JCI Ludhiana central ਦੇ ਸਾਰੇ ਮੈਂਬਰਾਂ ਵੱਲੋਂ ਕੰਟਰੀਬਿਊਸ਼ਨ ਕਰਕੇ ਅਸੀਂ ਅੰਬਰੇਲਾਸ ਜਿਹੜੇ ACP Lamba ਸਾਹਿਬ ਨੂੰ ਸੌਂਪੇ ਨੇ। ਉਮੀਦ ਕਰਦਾ ਛੋਟੀ ਜਿਹੀ ਰਿਲੀਫ ਮਿਲੇਗੀ ਇਹਦੇ ਨਾਲ।
ਬਰਸਾਤ ਦੇ ਦਿਨਾਂ ਦੇ ਕਾਰਨ ਲਗਾਤਾਰ ਦੇਖਦੇ ਕਿ ਬਰਸਾਤਾਂ 'ਚ ਬੜੀ ਮੁਸ਼ਕਲ ਆਉਂਦੀ ਸੀ, ਤੇ ਤੁਸੀਂ ਕੀ ਮੰਨ ਕੇ ਚੱਲਦੇ ਹੋ ਕਿ ਇਹਦੇ ਨਾਲ ਕਿੰਨਾ ਕੁ ਰਿਲੀਫ?
ਦੇਖੋ, ਇਹਦੇ ਨਾਲ ਮੈਂ ਤਾਂ ਨਹੀਂ ਕਹਿ ਸਕਦਾ ਕਿ 100% ਰਿਲੀਫ ਹੋ ਜਾਏਗਾ। ਇਹ ਹੈ ਕਿ temporary for the time being ਜਿਹੜਾ ਹੈਗਾ ਉਹਨਾਂ ਨੂੰ ਕਿਉਰ ਕਰ ਸਕਦੇ ਹਾਂ। ਛੋਟਾ ਜਿਹਾ ਅਸੀਂ ਉਪਰਾਲਾ ਕੀਤਾ ਔਰ ਅੱਗੇ ਮੈਂ ਹੋਰ ਵੀ ਲਾਂਬਾ ਸਾਹਿਬ ਨੂੰ ਕਿਹਾ ਕਿ ਜੇ ਕੋਈ ਇਦਾਂ ਦੀ ਰਿਕੁਆਇਰਮੈਂਟ ਆਉਂਦੀ ਆ ਤਾਂ ਅਸੀਂ ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਅੱਗੇ ਵੱਧ ਕੇ ਜੋ ਵੀ ਹੈ ਸਪੋਰਟ ਕਰਾਂਗੇ ਟ੍ਰੈਫਿਕ।